ਜੀ
ਮਾਰ ਲਈ ਬਾਜੀ।
ਤੇ
ਮਾੜਾ ਉੱਚੀ ਬੋਲੀ ਵੀਰੇ ਚੰਗਾ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਚੱਲ।
BFA ਪਸ਼ੂ ਮੇਲਾ ਧਨੌਲਾ, ਕਹਿੰਦੇ ਅਡਲਟ ਬੁੱਲਾਂ ਦੇ ਵਿੱਚ ਮੁਰਾ ਨਸਲ ਦੇ ਵਿੱਚ ਜਿਹੜਾ ਸਾਹਮਣੇ ਬੁੱਲ ਦੇਖ ਰਹੇ ਹੋ, ਬਾਜੀ ਮਾਰੀ ਹੈ ਇਹਨੇ ਮੁਰਾ ਦੇ ਵਿੱਚ ਤੇ ਇੰਨੇ ਕੁ ਇਕੱਠ ਦੇ ਵਿੱਚ ਜਿੱਤਾ। ਤੁਸੀਂ ਦੇਖ ਲਓ ਦਰਸ਼ਕਾਂ ਦਾ ਇਕੱਠ ਤੇ ਬਾਈਆਂ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਮੁਬਾਰਕਾਂ ਜੀ।
ਧੰਨਵਾਦ ਸੀਨੀਵਾਲ ਕਲਾਂ ਜੀ।
ਕਿਹੜਾ ਪਿੰਡ ਆ ਵੀਰੇ? ਜ਼ਿਲ੍ਹਾ ਬਰਨਾਲਾ, ਪਿੰਡ ਸੀਨੀਵਾਲ ਕਲਾਂ।
ਬਰਨਾਲਾ ਹਾਂਜੀ
ਕੀ ਨਾਮ ਆ ਬਾਈ ਜੀ?
ਕਿਵੇਂ ਕਿਵੇਂ
ਹਾਂਜੀ ਤੁਹਾਡਾ ਨਾਮ ਕੀ ਆ
ਨਾਮ ਕੀ ਹੈ ਦਾ ਨਾਮ
ਨਾਮ ਦਲੇਰ ਸਿੰਘ ਜੀ, ਬਲਵੰਤ ਸਿੰਘ।
ਠੀਕ ਆ। ਤੇ ਵੀਰੇ ਬੋਲਾ ਜਿਹੜਾ, ਇਹਦੀ ਕੀ ਡਿਟੇਲ ਆ, ਕਿਹੜੇ ਸੀਮਨ ਦਾ ਇਹ?
ਵੀਰੇ ਸਵਾ ਚਾਰ ਸਵਾ ਚਾਰ ਸਾਲ ਉਮਰ ਆ, ਅਰਜਨ ਬੋਲ ਦਾ ਹੀ ਬੱਚਾ ਜੀ ਹਾਂਜੀ
ਠੀਕ ਅਰਜਨ ਕੁੰਗੜ ਦਾ। ਦੋਸਤੋ, ਅਰਜਨ ਕੁੰਗੜ ਦੀ ਗੱਲ ਕਰੀਏ ਤਾਂ ਉਹ ਗਾਹਾਂ ਫਲੀ ਬੁੱਲ ਦਾ ਹੈਗਾ, ਕਹਿੰਦੇ ਸੰਘਿਆ ਵਾਲੇ ਦਾ ਬਹੁਤ ਸੋਹਣਾ ਬੁੱਲ ਆ, ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਹੋ ਜਿਹੜਾ ਫਾਰਮਿੰਗ ਤੇ, ਨਸਲ ਸੁਧਾਰ ਤੇ?
ਵੀਰੇ ਅਸੀਂ 2012 ਤੋਂ ਮੇਲਿਆਂ 'ਚ ਕਿਤੇ ਹੁੰਦਾ ਆਪਣੇ ਕੋਲੇ ਸਾਹਣ, ਕਿਤੇ ਹੁੰਦਾ ਨਹੀਂ, ਜਾਣੀ 2012 ਤੋਂ ਆਪਾਂ ਮੇਲਿਆਂ ਦੇ ਵਿੱਚ ਹੀ ਆ।
ਜੇ ਕਹਿ ਦਈਏ ਵੀ ਬਾਈ ਜੀ ਕਾਫੀ ਲੰਮੀ ਮਿਹਨਤ ਹੈ ਹਨਾ 13 14 ਸਾਲਾਂ ਤੋਂ ਤੁਸੀਂ ਇਸ ਇਹਦੇ ਵਿੱਚ ਫੀਲਡ ਦੇ ਵਿੱਚ ਹੈਗੇ ਹੋਗੇ।
ਹਾਂਜੀ
ਤੇ ਬਾਈ, ਕਿਹੜੇ ਮਾਂ ਦਾ ਦੁੱਧ ਆ, ਉਹ ਕੀ ਹੈਗਾ?
20 ਕਿਲੋ ਆ ਵੀਰੇ।
20 ਕਿਲੋ। ਮਾਂ ਆਪਣੇ ਕੋਲ ਹੈਗੀ ਹੈਗੀ?
ਨਹੀਂ, ਮਾਂ ਗੁਜ਼ਰ ਗਈ ਸੀ।
ਠੀਕ ਆ ਬਾਈ। ਤੇ ਮਾਂ ਦੇ ਸੀਮਨ ਦਾ ਪਤਾ ਕੋਈ ਕਿਹੜੇ ਸੀਮਨ ਦੀ ਹੈ?
ਨਹੀਂ ਵੀਰੇ, ਇਹ ਹਰਿਆਣੇ ਤੋਂ ਮੁੱਲ ਲਈ।
ਮੁੱਲ ਲਈ ਸੀਗੀ। ਠੀਕ ਆ ਬਾਈ।
ਤੇ ਫਾਰਮ ਤੇ ਹੋਰ ਜਾਨਵਰ ਕਿੰਨੇ ਕਾ ਵੀਰੇ?
ਹੋਰ ਵੀਰੇ 50 ਜਾਨਵਰ ਹੈਗੇ ਜੀ, ਛੋਟੇ ਵੱਡੇ ਆਪਣੇ ਕੋਲ ਮੋਹਰਾ ਦੇ
ਇਹ ਸਾਰੇ ਮੋਹਰਾ ਦੇ ਹੀ ਆ? ਠੀਕ ਹੈ
ਤੇ ਬਾਈ ਮੈਂ ਇੰਨਾ ਕੁ ਪੁੱਛੂ ਫਾਰਮ ਤੇ ਤੁਹਾਡੇ ਕੋਲੇ ਵੱਧ ਤੋਂ ਵੱਧ ਕਿੰਨੇ ਦੁੱਧ ਵਾਲੀ ਮੱਝ ਹੈਗੀ?
ਸਾਢੇ ਬਾਈ ਲੀਟਰ ਤੱਕ ਵੀਰੇ ਆਪਣੇ ਕੋਲੇ ਮੱਝ ਸੀਗੀ ਘਰੇ, 12 ਤੋਂ ਲੈ ਕੇ।
ਠੀਕ ਆ। ਤੇ ਸੀਮਨ ਵੱਧ ਕਿਹੜੇ ਯੂਜ਼ ਕਰਦੇ ਹੋ ਬਾਈ?
ਵੀਰੇ ਸਾਰੇ ਹੀ ਕਰੀ ਜਾਂਦੇ ਇਹ ਵੀ ਸੀ ਵਾਲਿਆਂ ਦੇ ਵੀ ਹੈਗੇ ਆ, ਸਾਰਿਆਂ ਦੇ ਹੈਗੇ ਆ
ਉੱਥੇ
ਠੀਕ ਆ ਬਾਈ।
20 ਪਲੱਸ ਆਈ ਘਰ ਦਾ।
ਇਹ ਬੁੱਲ ਤੋਂ ਇਲਾਵਾ ਹੋਰ ਕਿਹੜੇ ਬੁੱਲ ਜਿਹੜੇ ਜਾਂ ਮੱਝਾਂ ਤੁਸੀਂ ਤਿਆਰ ਕਰਕੇ ਮੇਲੇ ਦੇ ਵਿੱਚ ਪਾਈਆਂ ਨੇ?
ਵਿੱਚ ਹੋ ਜਾ ਕੋਈ ਨਾ।
ਪਹਿਲਾਂ ਵੀਰੇ ਆਪਣੇ ਕੋਲੇ ਜੋਤ ਸ਼ਾਹਣ ਹੁੰਦਾ ਸੀਗਾ।
ਠੀਕ ਹੈ ਜੀ।
ਨਾਮੀ ਸ਼ਾਹਣ, ਉਹ ਵੀ ਮੁਕਤਸਰੋਂ ਚੈਂਪੀਅਨ ਰਿਹਾ, ਸਾਰੇ ਜਗਰਾਵਾਂ ਤੋਂ ਵੀ ਰਿਹਾ ਜੀ।
ਠੀਕ ਹੈ
ਹੁਣ ਤਿੰਨ ਸਾਲ ਤੋਂ ਇਹ ਚੈਂਪੀਅਨ ਆ ਜੀ।
ਤੇ ਬਾਈ ਇਹਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਮੇਲਿਆਂ ਦਾ ਵਿਨਰ ਹੈ?
ਇਹ ਵੀਰੇ ਤਿੰਨ ਵਾਰੀ ਤਾਂ ਇੱਥੋਂ ਆ ਜੀ।
ਠੀਕ ਆ ਬਾਈ।
ਧਨੌਲੇ ਤੋਂ ਇੱਕ ਵਾਰੀ ਕੋਟੜਾ ਤੋਂ ਆ ਜੀ ਇੱਕ ਵਾਰੀ ਚੜੱਕ ਤੋਂ ਆ ਜੀ।
ਇੱਕ ਵਾਰੀ ਚ
ਠੀਕ ਆ ਬਾਈ। ਜੇ ਕਹਿ ਦਈਏ ਤਾਂ ਲੱਕੀ ਆ ਕਹਿਣਾ, ਤੁਹਾਡਾ ਨਾਮ ਕਾਫੀ ਵੱਡਾ ਕਰਤਾ ਬਾਈ।
ਵੀਰੇ, ਸਭ ਤੋਂ ਵੱਧ ਧੰਨਵਾਦ ਅਸੀਂ ਲੋਕਾਂ ਦਾ ਕਰਦੇ ਹਾਂ ਕੋਟੜਾ ਕਲਾਂ ਸਾਡੇ ਨਾਲ ਵੀਰੇ ਧੱਕਾ ਹੋਇਆ।
ਲੋਕਾਂ ਦਾ ਕਰਦੇ ਆ
ਠੀਕ ਆ ਜੀ।
ਹਾਂਜੀ ਅਸੀਂ ਉਦੋਂ ਲੋਕਾਂ ਨੇ ਸਾਨੂੰ ਕਿਹਾ ਸੀ ਰੌਲਾ ਪਾਓ, ਜਾਣੀ ਚੋਪੀ ਜਵਾਬ ਦੇ ਦਿੰਦੇ ਆ ਵੀਰੇ ਸਾਰੇ ਘਰ
ਤੇ ਸੀਮਨ ਤਿਆਰ ਕਰਵਾ ਲਿਆ ਉਹਦਾ?
ਸੀਮਨ ਹੁਣ ਕਰਾਵਾਂਗੇ ਵੀਰੇ।
ਨਾਂ ਕੀ ਰੱਖਤਾ ਬਾਈ?
ਕਰਵਾਉਣਾ ਗਾ
ਦਲੇਰ ਜੀ, ਸੀਨੀਵਾਲ ਤੋਂ।
ਦਲੇਰ। ਦੋਸਤੋ, ਬਹੁਤ ਸੋਹਣਾ ਬੁੱਲਾ ਬਾਈ, ਤੋਰਿਓ, ਤੋਰ ਕੇ ਆਪਾਂ ਦਿਖਾ ਦਿੰਦੇ ਹਾਂ ਇੱਕ ਵਾਰੀ
ਤੋਰ ਕੇ ਤੁਹਾਨੂੰ ਬੁੱਲ ਦਿਖਾਉਣੇ ਆ ਤੇ ਕਾਲਾ
ਲੋ ਜੀ ਤੋਰ ਕੇ ਇੱਕ ਵਾਰੀ ਤੁਹਾਨੂੰ ਬੁੱਲ ਦਿਖਾਉਣੇ। ਆਲ ਇੰਡੀਆ ਦਾ ਚੈਂਪੀਅਨ ਬਣ ਗਿਆ, ਆਲ ਇੰਡੀਆ ਲਾਇਸੈਂਸ ਬਣ ਗਿਆ ਧਨੌਲਾ BFA ਮੰਡੀ ਦੇ ਸਰਟੀਫਿਕੇਟ ਆਲ ਇੰਡੀਆ ਦਾ ਚੈਂਪੀਅਨ
ਆਲ ਇੰਡੀਆ ਲਾਇਸੈਂਸ ਤੇਰੇ ਯਾਰ ਦਾ ਜਿਵੇਂ ਕਹਿੰਦੇ ਹੁੰਦੇ ਨਾ ਅੱਜ ਇਹਦੇ ਕੋਲ ਲਾਇਸੈਂਸ ਆ ਗਿਆ, ਸਰਟੀਫਿਕੇਟ ਆ ਗਿਆ। ਵੀ ਧਨੌਲਾ ਮੇਲੇ ਦਾ ਆਲ ਇੰਡੀਆ ਦਾ ਚੈਂਪੀਅਨ ਬੁੱਲ
ਤੇ ਵੱਡੀ ਗੱਲ ਆ ਜਿਹੜੀ ਬਰਨਾਲੇ ਜ਼ਿਲ੍ਹੇ ਦਾ ਇਹ ਬੱਚੇ ਨੇ ਕੀਤਾ ਤੇ ਪਿੰਡ ਕੀਤਾ ਚੀਨੀਵਾਲ ਕਲਾਂ
ਬੁੱਲ। ਬਰਨਾਲੇ ਜ਼ਿਲ੍ਹੇ ਦਾ ਬਹੁਤ ਵਧੀਆ। ਚੀਨੀਵਾਲ ਕਲਾਂ ਦਾ ਇਹ ਬੁੱਲ ਆ ਬਾਈ।
ਸੀਨੀਵਾਲ ਕਲਾਂ ਪਿੰਡ ਦੀ ਗੱਲ ਕਰੀਏ ਤਾਂ ਕਾਫੀ ਚੰਗੇ ਪਸ਼ੂ ਲਾਉਂਦੇ ਆ ਲੋਕ ਉਹਨਾਂ ਦੇ ਵਿੱਚੋਂ ਸਭ ਤੋਂ ਤੇ ਗੱਡੀਆਂ ਰਿਕਾਰਡ ਬਣਾਤੇ ਤੇ
ਬਿਲਕੁਲ ਬਿਲਕੁਲ।
ਇਹ ਭਾਈ ਫੋਟੋ ਤਾਰ ਦੋ ਮਾਰੀ ਰੇ ਇਸ ਭਾਈ ਖਾਤਰ ਬੜੀ ਕਿਲਕੀ ਮਾਰੀ ਹੈ ਹਮਨੇ।
ਵੀਰੇ ਫਾਰਮਰ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਬਾਈ ਜੀ ਫਾਰਮਰ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ
ਇੱਕ ਮਿੰਟ ਵੀਰੇ। ਜੀ ਆਓ।
ਵੀਰੇ ਮਿਹਨਤ ਕਰੋ ਸਿਫਾਰਸ਼ਾਂ ਨਾਲ
ਠੀਕ ਹੈ ਜੀ
ਠੀਕ ਹੈ।
ਹਾਂਜੀ
ਠੀਕ ਹੈ।
ਤੇ ਅੱਜ ਮਿਹਨਤ ਦਾ ਫਲ ਮਿਲਿਆ ਸੰਤੁਸ਼ਟ ਹੋ ਬਾਈ ਪੂਰੇ
ਵਧਾਈਆਂ ਬਾਈ ਤੁਹਾਨੂੰ।
ਹਾਂਜੀ ਅ- ਸਾਨੂੰ ਜਾਣੀ ਜਿਹੜੀ ਮੇਨ ਗੱਲ ਸੀ ਸਾਨੂੰ ਐ ਸੀ ਵੀ ਇੱਥੇ ਵੀ ਸਾਡੇ ਨਾਲ ਧੱਕਾ ਹੋਊਗਾ
ਹੂੰ।
ਠੀਕ ਹੈ ਬਾਈ
ਪਰ ਕਮੇਟੀ ਮੈਂਬਰਾਂ ਦਾ ਜੀ ਧੰਨਵਾਦ ਕਰਦੇ ਆ ਜੀ ਲੋਕਾਂ ਦਾ ਧੰਨਵਾਦ ਕਰਦੇ ਆ ਜੀ
ਲੋਕਾਂ ਨੇ ਬਹੁਤ ਸਾਥ ਦਿੱਤਾ। ਸੰਤੁਸ਼ਟ ਆ ਬਾਈ ਮਨ? ਹਾਂ ਲੋਕਾਂ ਨੇ ਬਹੁਤ
ਠੀਕ ਹੈ
ਬਹੁਤ ਸਾਥ ਦਿੱਤਾ ਜੀ ਸਾਡਾ ਸੱਚ ਦੀ ਜਿੱਤ ਹੋਈ ਹੈ ਜੀ
ਸਾਥ ਦਿੱਤਾ ਬਾਈ ਸਾਡਾ। ਠੀਕ ਹੈ ਵੀਰੇ।
ਬਾਈ ਜਦੋਂ ਤੁਹਾਡਾ ਨਾਮ ਅਨਾਉਂਸ ਹੋਇਆ ਸੀ ਨਾ ਬੁੱਲ ਦਾ ਇੰਨੀਆਂ ਕੁ ਚੀਕਾਂ ਪਈਆਂ ਸੀ ਜਿਵੇਂ ਫਰਿਆਦ ਤੇ ਭੂਰੀ ਦੀ ਟੱਕਰ ਹੋਈ ਹੋਵੇ ਕਬੱਡੀ 'ਚ ਤੇ ਕਿਵੇਂ ਲੱਗਦਾ ਸੀ ਉਦੋਂ ਫੀਲ ਕੀ ਹੁੰਦਾ ਸੀ?
ਹਾਂਜੀ ਹਾਂਜੀ ਵੀਰੇ ਫੀਲਡ ਲੋਕਾਂ ਨਾਲ ਹੀ ਆ ਲੋਕਾਂ ਦੇ ਨਾਲ ਹੀ ਆ ਜੀ
ਠੀਕ ਹੈ ਬਾਈ।
ਤੇ ਹੁਣ ਇਹਨੂੰ ਮੇਨ ਖੁਰਾਕ ਹੀ ਦੇ ਰਹੇ ਹੋ ਵੀਰੇ?
ਵੀਰੇ ਸੋਇਆਬੀਨ ਛੋਲੇ ਮੱਕੀ ਤੇ ਕਣਕ ਚਾਰੇ ਚੀਜ਼ਾਂ ਜੀ
ਹੂੰ। ਸੈਰ ਵੀ ਕਰਾਉਣੇ ਹੋ? ਸੈਰ ਕਰਾਉਣੇ ਸੈਰ
ਤੋਰਾ ਫੇਰਾ ਕਰਾਉਂਦੇ ਹੋ ਬਾਈ
6 ਕਿਲੋਮੀਟਰ ਡੇਲੀ ਤੋਰਦੇ ਆ ਮਿਹਨਤ ਬਹੁਤ ਹੈ ਜੀ ਸਾਹਣ ਪਾਲਣਾ ਬਹੁਤ ਵੱਡੀ ਗੱਲ
ਤੋਰਾ ਫੇਰਾ। ਡੇਲੀ। ਵੈਰੀ ਗੁੱਡ ਠੀਕ ਹੈ ਵੀਰੇ।
ਬਹੁਤ ਬਹੁਤ ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ
ਬਹੁਤ ਬਹੁਤ ਧੰਨਵਾਦ ਵੀਰੇ।
ਸਾਰੇ ਹੀ ਬੁੱਲ ਵੀਰੇ ਸਾਰੇ ਹੀ ਇੱਕ ਨੰਬਰ ਸੀਗੇ
ਬਿਲਕੁਲ ਬਿਲਕੁਲ। ਜਿਹੜਾ ਰਿੰਗ ਦੇ ਵਿੱਚ ਆ ਗਿਆ ਉਹ ਹਰੇਕ ਹੀ ਚੈਂਪੀਅਨ ਹੈ ਵੀਰੇ। ਬਹੁਤ ਵੱਡੀ ਮਿਹਨਤ ਕਰਕੇ ਤੇ
ਬਾਈ ਨੇ
ਸਾਹਣ ਪਾਲਣ ਤੇ ਬਹੁਤ ਮਿਹਨਤ
ਮਿਹਨਤ ਆਉਂਦੀ ਹੈ। ਤੇ ਮੈਂ ਲਾਸਟ ਦੇ ਵਿੱਚ ਇੱਕ ਕੁਐਸਚਨ ਹੋਰ ਕਰੂੰਗਾ ਵੀ ਇਹ ਜਿਹੜੇ ਇੱਥੇ ਮੁਕਾਮ ਹਾਸਲ ਕਰਨਾ ਬਹੁਤ ਵੱਡੀ ਗੱਲ ਹੈ। ਮਿਹਨਤ ਕਰਨੀ ਬਹੁਤ ਵੱਡੀ ਗੱਲ ਹੈਗੀ। ਪਰ ਜਿਹੜਾ ਤੁਹਾਨੂੰ ਇਹ ਇਹ ਲਾਈਨ ਦੇ ਵਿੱਚ ਆਉਣ ਦਾ ਸਬੱਬ ਬਣਿਆ ਵੀ ਇਹ ਕਿੱਦਾਂ ਆਏ ਹੋ ਤੁਸੀਂ ਇਹ ਲਾਈਨ ਦੇ ਵਿੱਚ?
ਹਾਂਜੀ ਅਸੀਂ ਵੀਰੇ ਬੱਧਨੀ ਕਲਾਂ ਜਾਂਦੇ ਹਾਂ ਬਾਬਾ ਜੀ ਦੇ ਉੱਥੇ ਜੈ ਸਿੰਘ ਕੋਲੇ ਸਾਹਣ ਸੀਗਾ ਜੀ ਉੱਥੋਂ ਬਸ ਅਸੀਂ ਉਹਨਾਂ ਦੇ ਘਰੇ ਜਾ ਵੜੇ ਜੀ ਉੱਥੋਂ ਬਸ ਮੈਂ ਇੱਕ ਮੱਝ ਵੀ ਉੱਥੋਂ ਮਲਾਈ ਕ੍ਰਾਸ ਕਰਾਈ ਜੀ ਉੱਥੋਂ ਹੌਲੀ ਹੌਲੀ ਸਾਨੂੰ ਇਹ ਸਰਕਾਰੀ ਮੇਲੇ ਲੱਗਦੇ ਸੀਗੇ ਜੀ ਤੇ ਉੱਥੋਂ ਬਸ ਕੰਮ ਸਾਡਾ ਸ਼ੁਰੂ ਹੋ ਗਿਆ ਜੀ ਹਾਂਜੀ
ਜੀ। ਹੂੰ। ਸ਼ੌਂਕ ਪਿਆ। ਠੀਕ ਹੈ।
ਬਾਈ ਜੈ ਸਿੰਘ ਦਾ ਬਹੁਤ ਵੱਡਾ ਨਾਮ ਮੁਰਾ ਦੇ ਵਿੱਚ ਤੇ ਉਹਦੇ ਝੋਟੀਆਂ ਵੀ ਕਾਫੀ ਬਾਜੀ ਮਾਰੀਆਂ ਉਹਨਾਂ ਦੇ ਇੱਕ ਬੁੱਲ ਨੇ। ਤੇ ਉਹਨਾਂ ਦੇ ਕੋਲੋਂ ਬਾਈ ਕਹਿੰਦੇ ਸਾਨੂੰ ਸ਼ੌਕ ਪਿਆ। ਬਹੁਤ ਬਹੁਤ ਧੰਨਵਾਦ ਦੋਸਤੋ। ਆਖਰ ਤੇ ਬੇਨਤੀ ਕਰਾਂਗੇ ਆਪਣੇ ਬੱਚਿਆਂ ਨੂੰ ਮੇਲੇ ਦਿਖਾਇਆ ਕਰੋ ਤਾਂ ਕਿ ਉਹਨਾਂ ਦੇ ਵਿੱਚ ਵੀ ਰੁਚੀ ਪੈਦਾ ਹੋਵੇ। ਸ਼ੁਕਰੀਆ ਜੀ
ਸਾਡਾ ਪਿੰਡ ਜੀ ਛੀਨੀਵਾਲ ਕਲਾਂ ਸਾਰੇ ਹੀ ਮਿਹਨਤੀ ਆ
ਠੀਕ ਹੈ
ਠੀਕ ਹੈ ਜੀ।
ਮੱਝਾਂ ਦੇ ਵਿੱਚ ਤਾਂ ਖਾਸ ਕਰਕੇ ਜੀ ਹੈ ਨਹੀਂ ਨਹੀਂ ਜੀ।
ਆ ਆ ਬੇਟਾ ਹੈਗਾ? ਆ ਬੇਟਾ ਹੈ ਨਾਲ? ਅੱਛਾ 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 ਠੀਕ ਹੈ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰੋ ਜੀ ਧੰਨਵਾਦ। ਜਿਹੜੇ ਪਹੁੰਚੇ ਸੀਗੇ ਤੇ ਕਾਫੀ ਟਫ ਜਿਹੜਾ ਕੰਮ ਸੀਗਾ ਤੇ ਆਖਰ ਜਿਹੜਾ ਫੈਸਲਾ ਹੈ, ਉਹ ਆ ਚੁੱਕਿਆ ਹੈਗਾ।
ਲਓ ਜੀ ਆ ਜਾਓ ਨਾ ਦੀ ਕਰੀਏ।
ਆ ਬੋਲਾ ਜਿਹੜਾ ਇਹ ਪਹਿਲੇ ਨੰਬਰ ਤੇ ਹੈ BFA DHANAULA PASHU MELA 2024 ਦੇ ਵਿੱਚ ਜਿਹੜਾ ਆਲ ਇੰਡੀਆ ਦਾ ਚੈਂਪੀਅਨਸ਼ਿਪ ਚੱਲੀ ਜਾਂਦੀ ਸੀਗੀ।
ਲਓ ਜੀ ਬੋਲਾ ਜਿਹੜਾ ਇਹ ਪਹਿਲੇ ਨੰਬਰ ਤੇ ਆ ਚੁੱਕਿਆ ਹੈਗਾ BFA Dhanaula ਆਲ ਇੰਡੀਆ ਚੈਂਪੀਅਨ। ਉਹਦਾ ਚੈਂਪੀਅਨ ਨੰਬਰ 1 ਬਣ ਚੁੱਕਿਆ ਬਈ ਆਹ ਬੁੱਲ। ਲਓ ਜੀ ਆਹ ਵਾਲਾ ਬੁੱਲ ਜਿਹੜਾ ਆਲ ਇੰਡੀਆ ਚੈਂਪੀਅਨ।
ਬਾਈ ਉਰੀ ਖੜੇ ਰਹੋ ਤੁਸੀਂ
ਮੱਝਾਂ ਲੀਡ ਦੇ ਵਿੱਚ।
ਬਾਈ ਇੱਧਰ।